ਮੇਰਾ ਨਾਮ ਵਿਸ਼ਾਲ ਆ, ਮੇਰਾ ਬੇਟਾ ਵਾ ਅਨਿਕੇਤ, ਤੇ ਜਦੋਂ 7 ਤਰੀਕ ਤੋਂ ਬਾਅਦ ਨਹੀਂ ਲੱਭਣ ਡਿਆ।
ਕਿਹੜਾ ਪਿੰਡ ਹੈ ਤੁਹਾਡਾ?
ਭੋਜਪੁਰ ਕਲਾਂ। ਅਸੀਂ ਰੈਂਟ ਤੇ ਰਹਿੰਦੇ ਹਾਂ, ਕਿਰਾਏ ਤੇ। ਪਹਿਲੇ 6 ਤਰੀਕ ਤੋਂ ਆਪਣੇ ਦੋਸਤ ਦੇ ਘਰ ਸੁੱਤਾ ਵਾ। ਅਗਲੇ ਦਿਨ ਦੋਸਤ ਦੇ ਘਰ ਤੋਂ ਆਪਣੇ ਆਇਆ ਵਾ, ਗਲੀ 'ਚ ਇੱਕ ਬੰਦੇ ਨੇ ਫੱਟੇ ਲਵਾਏ ਆ। ਫੱਟੇ ਲਵਾ ਕੇ ਮੁੜ ਕੇ ਉਹਨੇ 50 ਰੁਪਏ ਦਿੱਤੇ ਆ। ਮੁੜ ਕੇ ਗੇਟ ਦੇ ਕੱਪੜੇ ਪਾਏ ਦੇ ਸੀ, ਗੇਟ ਤੇ ਸੁੱਕਣੇ ਕੱਪੜੇ ਪਾਏ ਦੇ, ਸੁੱਕਣੇ ਕੱਪੜੇ ਆਪਣੇ ਪਿੰਡ ਤੋਂ ਗਾਇਬ ਹੋ ਗਿਆ। ਅਸੀਂ ਦਰਬਾਰ ਸਾਹਿਬ ਘੁੰਮ ਆਏ, ਸ਼ਹੀਦਾਂ ਵਾਲੇ, ਰੇਲਵੇ ਸਟੇਸ਼ਨ ਸਾਰੇ ਘੁੰਮ ਲਏ ਆ, ਬਟਾਲੇ ਵੀ, ਗਾਜੀਕੋਟ, ਪੰਡੋਰੀ, ਆਪਣੇ ਉਹ ਕੀ ਨਾਮ ਦੇ, ਕਲੀਜਪੁਰ ਤੋਂ ਗਾੜੀ ਚੀਮੇ, ਉੱਧਰ ਸਾਰੇ ਘੁੰਮ ਲਿਆ ਵਾ।
ਪੁਲਿਸ ਨੂੰ ਕੋਈ ਕੰਪਲੇਂਟ ਕੀਤੀ ਨਹੀਂ ਤੁਹਾਡੀ?
ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਜੀ।
ਪੁਲਿਸ ਨੇ ਕੀ ਕਿਹਾ?
ਪੁਲਿਸ ਕਹਿੰਦੇ ਭਾਲ ਕਰਨ ਦੇ ਆਪਾਂ।
ਉਹਨਾਂ ਦੇ ਉੱਤੇ ਕੋਈ ਦਿੱਤੀ ਕੋਈ?
ਫੋਟੋਆਂ ਲਈਆਂ ਉਹਨਾਂ ਨੇ, 14 ਫੋਟੋਆਂ ਲਈਆਂ ਮੇਰੇ ਕੋਲ, 16।
ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਡਾ ਬੱਚਾ ਛੇਤੀ ਤੋਂ ਛੇਤੀ ਮਿਲ ਜੇ ਸਾਨੂੰ।
ਕਿੰਨੀ ਉਮਰ ਸੀ?
14 ਸਾਲ ਉਮਰ ਸੀ ਬੱਚੇ ਦੀ। ਕੱਪੜੇ ਘਰੋਂ ਪਜਾਮਾ ਘਰੋਂ ਬਨੈਣ ਪਾ ਗਿਆ, ਬਾਅਦ ਚ ਪਤਾ ਨਹੀਂ ਕਿੱਥੋਂ ਲਏ ਕੱਪੜੇ ਉਹਨੇ। ਇੱਕ ਖੱਟਾ ਪਰਨਾ ਸੀ ਘਰ, ਉਹ ਲੈ ਗਿਆ ਨਾਲ। ਮੇਰਾ ਨੰਬਰ ਹੈਗਾ ਜੀ 9780929596। ਵਿੱਚ ਫੋਟੋਆਂ ਆਈਆਂ ਸੀ ਸੀਸੀ ਕੈਮਰੇ 'ਚ ਬੜੇ ਤੇ ਉਹ 'ਚ ਸਾਫ਼ ਨਹੀਂ ਆਉਣ ਡਿਆ। ਮੋਟਰਸਾਈਕਲ ਤੇ ਬਹਿ ਗਿਆ ਵਾ।
ਜੀ ਹੈ ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਬਹਿ ਕੇ ਗਿਆ।
ਕਿੰਨੀ ਤਰੀਕ ਦਾ ਪਤਾ ਕੁਛ?
ਇਹ 7 ਤਰੀਕ ਦਾ।
ਮੇਰਾ ਨਾਮ ਪੂਜਾ। ਅਨਿਕੇਤ ਐਤਵਾਰ ਦਾ ਘਰੋਂ ਨਿਕਲੇ, ਬਾਅਦ ਚੋਂ ਵਾਪਸ ਆਇਆ ਹੀ ਨਹੀਂ।
ਕਿਹੜਾ ਪਿੰਡ?
ਗੋਤਾ।
ਕਿੰਨੀ ਉਮਰ ਸੀ ਉਹਦੀ?
14 ਸਾਲ।
ਅੱਛਾ, ਕੋਈ ਪਤਾ ਨਹੀਂ ਤੇ ਕੋਈ ਪੁੱਛਗਿੱਛ ਕੀਤੀ ਉਹਦੇ ਕੋਲ? ਪੁਲਿਸ
ਕੀਤੀ ਸੀ ਪੁੱਛ ਸਰ ਨੂੰ, ਕੋਈ ਅਤਾ ਪਤਾ ਨੀ ਲੱਗਣ ਡਿਆ ਉਹਦਾ।
ਕੋਈ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਉਹਦੀ?
ਹਾਂਜੀ।
ਤੇ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਸਾਡਾ ਬੇਟਾ ਵਾਪਸ ਆਵੇ, ਮਿਲ ਜੇ।
ਕੋਈ ਘਰ ਦੀ ਗੱਲਬਾਤ ਹੋਈ ਹੈ, ਝਗੜਾ ਹੋਇਆ ਕੋਈ?
ਕੋਈ ਨਹੀਂ ਪਰੇਸ਼ਾਨੀ, ਕੋਈ ਨੀ।
ਠੀਕ ਹੈ।